ਬੀਤੇ ਦਿਨੀ ਪਹਾੜੀ ਖੇਤਰ ਵਿੱਚ ਹੋਈ ਵਰਖਾ ਅਤੇ ਬੱਦਲ ਫਟਣ ਕਾਰਨ ਆਏ ਬੇਹਿਸਾਬੇ ਪਾਣੀ ਨਾਲ ਹਲਕੇ ਦੇ ਦਰਜਨਾਂ ਪਿੰਡ ਪਾਣੀ ਦੀ ਮਾਰ ਹੇਠ ਆ ਗਏ। ਭਾਰੀ ਨੁਕਸਾਨ ਨਾਲ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਲੋਕਾਂ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਮੂਹਰੇ ਆਇਆ ਅਤੇ ਗੱਲ ਤਲਵਾੜਾ ਨਜ਼ਦੀਕੀ ਪਿੰਡ ਚੰਗੜਵਾਂ ਦੇ ਬੰਨ੍ਹ ਦੀ ਕਰੀਏ ਤਾਂ ਉੱਥੇ ਵੀ ਪਾਣੀ ਦੀ ਮਾਰ ਪਈ ਅਤੇ ਬੰਨ੍ਹ ਦੀ ਮਜ਼ਬੂਤੀ ਲਈ ਆਸ-ਪਾਸ ਦੇ ਪਿੰਡਾਂ ਦੀਆਂ ਸੰਗਤਾਂ, ਪੰਚ, ਸਰਪੰਚ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਨੂੰ ਬੰਨ੍ਹਿਆ ਜਾ ਰਿਹਾ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ ਸੁਖਬੀਰ ਸਿੰਘ ਬਾਦਲ ਵੱਲੋਂ ਖੁਦ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਜਾ ਕੇ ਲੋੜੀਂਦੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪਾਰਟੀ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਚੰਗੜਵਾਂ ਪੁੱਜੇ ਅਤੇ ਪਿੰਡ ਦੀ ਪੰਚਾਇਤ ਨੂੰ ਦੋ ਲੱਖ ਰੁਪਏ ਦੀ ਨਗਦ ਰਾਸ਼ੀ ਮਦਦ ਵਜੋਂ ਭੇਟ ਕੀਤੀ ਅਤੇ ਹੋਰ ਲੋੜੀਂਦੀ ਮਦਦ ਦੀ ਵੀ ਗੱਲ ਆਖੀ, ਜਿਸ ਤੇ ਇਕੱਤਰ ਪੰਚਾਇਤ ਅਤੇ ਇਲਾਕਾ ਵਾਸੀਆਂ ਵੱਲੋਂ ਅਕਾਲੀ ਦਲ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ। ਇਸ ਵਕਤ ਉਹਨਾਂ ਨਾਲ ਯੂਥ ਪ੍ਰਧਾਨ ਇੰਦਰਜੀਤ ਸਿੰਘ ਕੰਗ, ਬਿਕਰਮਜੀਤ ਸਿੰਘ ਚੱਕ, ਈਸ਼ਰ ਸਿੰਘ ਮੰਝਪੁਰ, ਕਿਰਪਾਲ ਸਿੰਘ ਗੇਰਾ, ਲਖਵਿੰਦਰ ਸਿੰਘ ਟਿੰਮੀ, ਜਸਵਿੰਦਰ ਸਿੰਘ ਬਿੱਟੂ, ਬਲਜੀਤ ਸਿੰਘ ਲਾਡਾ, ਹੈਪੀ ਜੁਗਿਆਲ, ਗੁਰਜਿੰਦਰ ਸਿੰਘ ਚੱਕ, ਆਸਾ ਸਿੰਘ ਕੋਲੀਆਂ, ਸੰਤੋਖ ਸਿੰਘ ਡਾਲੋਵਾਲ ਤੇ ਹੋਰ ਆਗੂ ਮੌਜੂਦ ਰਹੇ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਇਹ ਵੇਖੋ ਜੀ, ਜਿੱਥੇ ਪਾਣੀ ਦੀ ਮਾਰ ਦੇ ਨਾਲ ਔਰ ਸਰਕਾਰ ਦੀ ਗਲਤੀਆਂ ਦੇ ਨਾਲ ਇਹ ਪੂਰਾ ਪੰਜਾਬ ਅੱਜ ਡੁੱਬਿਆ ਪਿਆ ਔਰ ਉਹ ਉਹਦੇ ਨਾਲ ਨਾਲ ਕਿਉਂਕਿ ਸਾਡੇ ਪ੍ਰਧਾਨ ਜੀ ਨੇ ਬੜਾ ਰਾਤ ਦਿਨ ਇੱਕ ਕਰਕੇ ਇਕੱਲੇ ਇਕੱਲੇ ਪਿੰਡ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਹਨ ਔਰ ਲੋਕ ਜਿਹੜੇ ਨੇ ਜੋ ਵੀ ਲੋੜ ਮੁਤਾਬਕ ਉਹਨਾਂ ਨੂੰ, ਜੇ ਕਿਸੇ ਨੂੰ ਡੀਜ਼ਲ ਦੀ ਲੋੜ ਹੈ ਜਾਂ ਜਾਂ ਖਾਰੇ ਜਾਂ ਖਾ ਡੰਗਰਾਂ ਦੇ ਚਾਰੇ ਦੀ ਜਾਂ ਰਾਸ਼ਨ ਦੀ, ਉਹ ਦੇ ਰਹੇ, ਡੀਜ਼ਲ ਵੀ ਦੇ ਰਹੇ ਹਨ, ਜੋ ਲੋੜ ਮੁਤਾਬਕ ਉਹਨਾਂ ਨੂੰ ਕਰ ਰਹੇ ਹਨ। ਔਰ ਅਸੀਂ ਵੀ ਅੱਜ ਜੋ ਬੰਨ ਤੁਸੀਂ ਦੇਖਿਆ ਹੈ ਕਿ ਬੰਨ ਜੋ ਬਿਲਕੁਲ ਟੁੱਟ ਗਿਆ ਸੀ, ਪਿੰਡ ਵਾਲਿਆਂ ਨੇ ਬੜੀ ਹਿੰਮਤ ਕਰਕੇ ਇਹ ਬੰਨ ਨੂੰ ਬੰਨਿਆ ਹੈ। ਔਰ ਅੱਜ ਇਹ ਬੰਨ ਜਿਹੜੇ ਤੇ ਖਲੋਤੇ ਆ, ਉੱਥੇ ਉਦਣ ਸਾਡੇ ਪੰਜਾਬ ਦੀ ਜੋ ਲੀਡਰਸ਼ਿਪ ਆਈ ਸੀ, ਮਹਿੰਦਰ ਸਿੰਘ ਗਰੇਵਾਲ ਸਾਹਿਬ, ਉਹਨਾਂ ਨੇ ਜੋ ਕਿ ਵਾਅਦਾ ਕੀਤਾ, ਪਿੰਡ ਵਾਲਿਆਂ ਨੇ ਦੋ ਲੱਖ ਰੁਪਏ ਮੰਗਿਆ ਸੀ ਕਿ ਅਸੀਂ ਜਾਲ ਬਣਾ ਕੇ ਤੇ ਪਾਣਾ ਹੈ, ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ, ਜਿਹੜਾ ਕੰਮ ਸ਼੍ਰੋਮਣੀ ਅਕਾਲੀ ਦਲ ਕਰ ਰਹੀ ਹੈ ਇਹ ਕੰਮ ਸਰਕਾਰਾਂ ਦਾ ਹੈ। ਔਰ ਅੱਜ ਉਹ ਦੋ ਲੱਖ ਰੁਪਈਆ ਅਸੀਂ ਦੇਣ ਆਏ ਹਾਂ ਪਾਰਟੀ ਵੱਲੋਂ ਔਰ ਇਹਨਾਂ ਨੂੰ ਆਖਿਆ ਜੋ ਵੀ ਕਿਸੇ ਲੋੜ ਚੀਜ਼ ਲੋੜ ਹੋਈ ਆਪਾਂ ਦੇਣ ਨੂੰ ਤਿਆਰ ਹਾਂ, ਕਿਉਂਕਿ ਇਹ ਆਪਾਂ ਕੋਈ ਪਾਰਟੀ ਵਾਸਤੇ ਜਾਂ ਅਸੀਂ ਇਹ ਕਿਸਾਨਾਂ ਜਾਂ ਇਹਨਾਂ ਵਾਸਤੇ, ਪਿੰਡ ਵਾਲਿਆਂ ਵਾਸਤੇ ਭਲੇ ਵਾਸਤੇ ਕਰ ਰਹੇ ਹਾਂ, ਨਾ ਕਿ ਅਸੀਂ ਕੋਈ ਇਹਦੇ 'ਚ ਸਿਆਸਤ ਕਰ ਰਹੇ ਹਾਂ। ਔਰ ਇਹ ਕੰਮ ਸਰਕਾਰਾਂ ਦੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਰ ਰਹੀ। ਤੁਸੀਂ ਪਿੰਡ ਵਾਲਿਆਂ ਕੋਲ ਪੁੱਛ ਹੀ ਸੁਣ ਹੀ ਲਿਆ ਹੈ ਕਿ ਸਰਕਾਰ ਜਿਹੜੀ ਉਹਨਾਂ ਦੇ ਮੰਤਰੀ ਵੀ ਆਏ, ਦੋ ਹਜ਼ਾਰ ਤੇਈ ਵਿੱਚ ਵੀ ਆਏ, ਕਿਉਂਕਿ ਦੋ ਹਜ਼ਾਰ ਤੇਈ ਵਿੱਚ ਬੜਾ ਵੱਡਾ ਫਲੱਡ ਆਇਆ, ਪੰਜਾਬ ਦਾ ਨੁਕਸਾਨ ਹੋਇਆ। ਇਸ ਜਗ੍ਹਾ ਤੇ ਜਿੱਥੇ ਖਲੋਤੇ ਆ ਇੱਥੇ ਵੀ ਬੜਾ ਨੁਕਸਾਨ ਹੋਇਆ। ਉਹ ਵਾਅਦਾ ਕਰਕੇ ਉਸ ਤੋਂ ਬਾਅਦ ਐਮਪੀ ਵੀ ਇਹਨਾਂ ਦੇ ਆਏ, ਕਿਸੇ ਨੇ ਕੁਛ ਨਹੀਂ ਦਿੱਤਾ। ਪਿੰਡ ਵਾਲਿਆਂ ਨੇ ਆਪਣੀ ਆਪ ਦੀ ਹਿੰਮਤ ਕਰਕੇ ਆਪਣੇ ਲੱਕ ਦੇ ਨਾਲ ਰੱਸੇ ਬੰਨ੍ਹ ਬੰਨ੍ਹ ਕੇ ਇਹ ਜੋ ਬੰਨ ਬੰਨਿਆ ਹੈ, ਉਹ ਦਸ ਦਿਨ ਬਾਰਿਸ਼ ਦੇ ਵਿੱਚ ਇੱਥੇ ਬੈਠੇ ਰਹੇ ਨੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ। ਔਰ ਸਰਕਾਰਾਂ ਜੋ ਗੂੰਗੀਆਂ ਬੋਲੀਆਂ ਨੇ ਉਹਨਾਂ ਨੂੰ ਕਹਿੰਦੇ ਆ ਕਿ ਜੋ ਇਹ ਇਹ ਕੰਮ ਨੇ ਤੁਹਾਡੇ ਕਰਨ ਵਾਲੇ, ਇਹ ਕਰੋ ਤੇ ਜ਼ਿਮੀਂਦਾਰਾਂ ਦਾ ਇੰਨਾ ਨੁਕਸਾਨ ਹੋਣ ਤੋਂ ਬਚ ਜਾਵੇ।
ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਮੁਕੇਰੀਆਂ ਹਲਕੇ ਵੱਲੋਂ, ਔਰ ਜਿਨ੍ਹਾਂ ਨੇ ਇਸ ਸੰਕਟ ਦੀ ਘੜੀ ਦੇ ਵਿੱਚ ਡੈਮ ਦੇ ਕੰਢੇ ਤੇ ਵਸਦੇ ਪਿੰਡਾਂ ਦੀ ਬਾਂਹ ਫੜੀ। ਉਹਨਾਂ ਵੱਲੋਂ ਸਰਵੇਖਣ ਟੀਮ ਆਈ ਸੀ, ਜੋ ਜੋ ਉਹਨਾਂ ਨੇ ਡਿਮਾਂਡਸ ਉਹਨਾਂ ਤੱਕ ਪਹੁੰਚਾਈਆਂ, ਚਾਹੇ ਉਹ ਚਾਰੇ ਦੀ ਹੋਏ, ਦਵਾਈਆਂ ਦੀ ਹੋਏ, ਮੁੜ ਵਸੇਬੇ ਦੇ ਮਕਾਨਾਂ ਦੀ ਹੋਏ, ਉਹਨਾਂ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਹਰ ਲੋੜੀਂਦੀ ਚੀਜ਼ ਹਰ ਘਰ ਤੱਕ ਪਹੁੰਚਾਈ ਜਾਏਗੀ। ਔਰ ਪਹਿਲੀ ਦੋ ਲੱਖ ਰੁਪਏ ਦੇ ਰੂਪ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਲੱਖੀ ਜੀ ਦੇ ਹੱਥ ਉਹਨਾਂ ਨੇ ਪਹਿਲੀ ਕਿਸ਼ਤ ਭੇਜਤੀ ਏ। ਔਰ ਜਿਹੜੀ ਕਿਸੇ ਟਾਈਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਗੱਲ ਕਰਦੇ ਸੀ ਕਿ ਨੋਟਾਂ ਦੇ ਟਰੱਕ ਭੇਜਾਂਗੇ, ਔਰ ਲੋਕੀ ਇਸ ਗੱਲ ਦਾ ਵਿਰੋਧੀ ਧਿਰਾਂ ਮਜ਼ਾਕ ਉਡਾਉਂਦੀਆਂ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਸਾਬਤ ਕਰਤੀ ਕਿ ਜੋ ਕਹਿੰਦੇ ਨੇ ਕਰਦੇ ਨੇ। ਅੱਜ ਨੋਟਾਂ ਦੇ ਟਰੱਕ ਆ ਰਹੇ ਨੇ, ਜਦੋਂ ਕਿ ਵਿਰੋਧੀ ਧਿਰਾਂ ਕਿਤੇ ਵੀ ਗਰਾਊਂਡ ਦੇ ਉੱਤੇ ਨਹੀਂ ਦਿਖ ਰਹੀਆਂ। ਪੰਜਾਬ ਦੇ ਲੋਕ ਆਪਣੇ ਆਪ ਨੂੰ ਅੱਜ ਲੁੱਟਿਆ ਤੇ ਠੱਗਿਆ ਮਹਿਸੂਸ ਕਰ ਰਹੇ ਨੇ, ਜਿਹਦਾ ਰਿਜ਼ਲਟ ਬਹੁਤ ਜਲਦੀ ਵੀਹ ਸੌ ਸਤਾਈ ਦੇ ਇਲੈਕਸ਼ਨ ਦੇ ਵਿੱਚ ਲੋਕ ਦੇਣਗੇ।
ਮੈਂ ਤਾਂ ਪਹਿਲਾਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ, ਜੋ ਉਹਨਾਂ ਕਿਹਾ ਸੀ ਉਹ ਕੀਤਾ ਸੀ। ਇੱਕ ਨਾ ਅੱਜ ਤੋਂ ਕੋਈ ਪੰਜ ਸੱਤ ਸਾਲ ਪਹਿਲਾਂ ਇੱਕ ਵੀਡੀਓ ਚੱਲੀ ਸੀ ਵੀ ਟਰਾਲੀਆਂ ਭਰ ਕੇ ਨੋਟ ਆਉਣੇ ਆ, ਉਹ ਅੱਜ ਉਹਨਾਂ ਕਰਤਾ ਵੀ ਜਿੱਦਾਂ ਵੀ ਉਹਨਾਂ ਨੇ ਕਿਹਾ ਇੱਕ ਦਿਨ ਵੀ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਹੈਗੇ, ਦੋ ਢਾਈ ਲੱਖ ਰੁਪਈਆ ਨਾ ਸਾਡਾ ਸਰਦਾ, ਤੇ ਉਹ ਅੱਜ ਦੋ ਢਾਈ ਲੱਖ ਰੁਪਈਆ ਇੱਥੇ ਦੋ ਲੱਖ ਰੁਪਈਆ ਕੈਸ਼ ਦੇ ਗਏ ਆ ਦੋ ਦਿਨ ਬਾਅਦ ਹੀ। ਤੇ ਮੈਂ ਧੰਨਵਾਦ ਕਰਦਾ ਸਾਡੀਆਂ ਇੱਥੋਂ ਦੀ ਪੰਚਾਇਤ ਲੋਕਲ ਚੰਗੜਮਾ ਦੇ ਸਰਪੰਚ ਸਾਹਿਬ, ਲੰਬੜਦਾਰ ਸਾਹਿਬ ਤੇ ਉੱਥੋਂ ਦੇ ਪਿੰਡ ਵਾਸੀ, ਫਿਰ ਪੰਚਾਇਤ ਚੱਕ ਮੀਰਪੁਰ ਦੀ, ਉਹਨਾਂ ਦਾ ਧੰਨਵਾਦ ਹੈ। ਸਾਡੇ ਬੇਲੇ ਸਰੈਣੇ ਦੀਆਂ ਤਿੰਨ ਪੰਚਾਇਤਾਂ, ਤੇ ਮੈਂ ਖਾਸ ਧੰਨਵਾਦ ਕਰਦਾ ਆਪਣੇ ਹਰੀ ਸਿੰਘ ਨਲਵਾ ਗਰੁੱਪ ਵਾਲਿਆਂ ਦਾ, ਜਿਨ੍ਹਾਂ ਆਪਣੇ ਆਪ ਨੂੰ ਜਾਂ ਜੋਖਮ 'ਚ ਪਾ ਕੇ ਦਰਿਆਵਾਂ ਦੇ ਵਿੱਚ ਵੜ ਕੇ ਰੱਸੇ ਗਲਾਂ ਨੂੰ ਲੱਕ ਨੂੰ ਬੰਨ੍ਹ ਕੇ ਦਰਿਆ ਦੇ ਵਿੱਚ ਬੰਨ੍ਹ ਲਾਏ। ਇਹਨਾਂ ਦਾ ਧੰਨਵਾਦ ਸਾਰੇ ਵੀਰਾਂ ਦਾ, ਸਾਡੇ ਮੈਂਬਰ ਪੰਚਾਇਤ ਦਾ, ਸਾਡੀ ਜਿੰਨੀ ਵੀ ਟੀਮ ਹੈ, ਕਿਸਾਨ ਜਥੇਬੰਦੀਆਂ, ਸਾਰਿਆਂ ਦਾ ਧੰਨਵਾਦ ਹੈ ਵੀ ਜਿਹੜਾ ਇਹ ਕੰਮ ਨੂੰ ਨੇਪਰੇ ਚਾੜਿਆ। ਤੇ ਜਿਨ੍ਹਾਂ ਸਾਡੇ ਵੀਰਾਂ ਨੇ ਐਨ ਆਰ ਆਈ ਹੈ, ਕੋਈ ਕਿਸੇ ਵੀ ਤਰ੍ਹਾਂ ਦਾ ਮਾਇਆ ਭੇਜੀ ਹੈ, ਇਹ ਕੰਮ ਨੂੰ ਚਲਾਉਣ ਲਈ ਮਾਇਆ ਡੀਜ਼ਲ ਦੀ ਲੋੜ ਪਈ ਹੈ, ਉਹ ਵੀ ਸਾਡੇ ਕੋਲ ਨਿਰੰਤਰ ਇੱਥੇ ਆਉਂਦਾ ਰਿਹਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਿਲਕੁਲ ਬਵੰਜਾ ਗੇਟਾਂ ਦੇ ਥੱਲੇ ਖਲੋਤੇ ਹਾਂ। ਇੱਥੋਂ ਲਗਭਗ ਤਿੰਨ ਕਿਲੋਮੀਟਰ ਦੀ ਦੂਰੀ ਤੇ ਬਵੰਜਾ ਗੇਟ ਆ। ਜਿਹੜਾ ਇੱਥੇ ਪਾਣੀ ਦਾ ਵਹਾਅ ਆ ਨਾ, ਉਹ ਲਗਭਗ ਸੱਤਰ ਅੱਸੀ ਦੀ ਸਪੀਡ ਦੇ ਉੱਤੇ ਤੇਜ਼ ਚੱਲਦਾ, ਤਾਂ ਜੋ ਇੱਥੇ ਕੁਛ ਬੰਨ ਜਿਹੜਾ ਵਾ ਉਹਨੂੰ ਖਾਰ ਜਿਹੜੀ ਆ ਬਹੁਤ ਜ਼ਿਆਦਾ ਖਤਰਾ ਰਹਿੰਦਾ। ਇਹ ਬਹੁਤ ਜ਼ਿਆਦਾ ਏਰੀਆ ਜਿਹੜਾ ਨਾ ਇਹ ਖਾ ਚੁੱਕਾ ਆ। ਤੇਈ ਦੇ ਵਿੱਚ ਵੀ ਅਸੀਂ ਲੱਗੇ ਰਹੇ ਆ, ਤੇਈ ਦੇ ਵਿੱਚ ਵੀ ਅਸੀਂ ਬੰਨਿਆ, ਪਰ ਸਾਡੇ ਬੰਨ੍ਹਦਿਆਂ ਬੰਨ੍ਹਦਿਆਂ ਪਾਣੀ ਇੰਨਾ ਜ਼ਿਆਦਾ ਵੱਧ ਗਿਆ ਸੀ ਵੀ ਆਪ ਨੂੰ ਆਪਣਾ ਆਪ ਲੈ ਕੇ ਭੱਜਣਾ ਪਿਆ ਤੇ ਤੇਈ 'ਚ ਬਹੁਤ ਬੁਰੇ ਹਾਲਾਤ ਹੋਏ। ਹੁਣ ਜਿਹੜੀ ਇਸ ਵਾਰ ਦੀ ਹਾਲਾਤ ਸੀ, ਪਹਿਲੇ ਦਿਨ ਤੋਂ ਜਦੋਂ ਤੋਂ ਛੇ ਸੱਤ ਤਰੀਕ ਤੋਂ ਪਾਣੀ ਛੱਡਦੇ ਪਏ ਆ, ਅਸੀਂ ਰੂਟੀਨ ਦੇ ਵਿੱਚ ਹੀ ਇੱਧਰ ਆਉਂਦੇ ਪਏ ਆ, ਦੇਖਦੇ ਪਏ ਆ, ਜਿੰਨਾ ਦਸ ਵੀਹ ਹਜ਼ਾਰ ਵਧਾਉਣਾ ਰੋਜ਼ ਮੋਟਰਸਾਈਕਲਾਂ ਦੇ ਸ਼ਾਮ ਨੂੰ ਸਵੇਰੇ ਅਸੀਂ ਪਹੁੰਚਦੇ ਪਏ ਸੀ। ਸਾਡਾ ਪਹਿਲਾਂ ਇਸ ਤੋਂ ਪਰਲੇ ਬੰਨੇ ਬੰਨ ਬੰਨਿਆ ਸੀ, ਉਹ ਪ੍ਰੋਪਰ ਜਿਹੜਾ ਪਾਣੀ ਖਾ ਗਿਆ ਸੀ। ਫਿਰ ਅਸੀਂ ਇਹਦੇ ਨਾਲ ਇੱਕ ਲੇਅਰ ਲਾਈ, ਜਦੋਂ ਉਹਨੂੰ ਸੱਟ ਲੱਗਣੀ ਸ਼ੁਰੂ ਹੋ ਗਈ, ਢਾਹ ਤਰਪਾਲ ਲਾਈ ਸੀ, ਬੋਰੇ ਲਾਏ ਸੀ, ਉਹ ਢੱਠ ਗਏ। ਫਿਰ ਰਾਤ ਨੂੰ ਜਨਰੇਟਰ ਚਲਾ ਕੇ ਅਸੀਂ ਇਹਨੂੰ ਮੋਰਚਾ ਸਾਂਭਿਆ ਤੇ ਜਿਹੜਾ ਮੋਰਚਾ ਅਸੀਂ ਸਫਲ ਰਹੇ ਹਾਂ। ਬਾਕੀ ਇਲਾਕੇ ਦਾ ਸਹਿਯੋਗ ਜਿੰਨਾ ਜ਼ਿਆਦਾ ਮਿਲਿਆ, ਉਹਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਪੂਰੇ ਇਲਾਕੇ ਦੀਆਂ ਸੰਗਤਾਂ ਦੇ ਤੇ ਜਿੰਨੀਆਂ ਸਾਡੇ ਜਥੇਬੰਦੀਆਂ ਸਾਡਾ ਆਣ ਕੇ ਲੰਗਰ ਪਾਣੀ, ਪ੍ਰਸ਼ਾਦਾ ਪਾਣੀ, ਚਾਹ ਪਾਣੀ ਲੈ ਕੇ ਆਉਂਦੇ ਰਹੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰ।